ਲਓ ਜੀ, ਅੱਜ ਫਿਰ ਤੋਂ ਬੱਦਲਵਾਈ, ਅੱਜ ਫੇਰ ਤੋਂ ਬਾਰਿਸ਼ਾਂ ਸ਼ੁਰੂ ਨੇ। ਮੀਂਹ ਆ ਦੇਖ ਲਓ ਪੈਣਾ ਸ਼ੁਰੂ ਹੋ ਗਿਆ। ਲੈ ਫਟਾਫਟ ਕੰਮ ਕਰ ਲਈਏ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਬਾਹਰ ਬੱਦਲ ਗੁੜ ਗੁੜ ਕਰਦਾ। ਹਾਏ ਹਾਏ, ਮਾਈ ਗਲਾਸਿਸ ਵੀ ਨਾਲੇ ਆ ਗਏ।
ਨਾ ਤੈਨੂੰ ਪਤਾ ਨਹੀਂ ਲੱਗਦਾ।
ਹਾਏ, ਸੱਚੀ ਨਹੀਂ ਪਤਾ ਲੱਗਿਆ ਮੈਨੂੰ ਅੰਦਰ ਬੈਠੀ ਨੂੰ। ਹਾਏ, ਬੱਦਲ ਏ ਬੱਦਲ, ਓਏ ਇਹ ਤਾਂ ਬਹੁਤ ਬੱਦਲ ਆ।
ਇਹ ਭਾਈ, ਇਹ ਭਾਈ ਕੰਮ ਦੀ।
ਹਾਂ, ਰੱਬ ਵੀ ਝੋਨੇ ਦੇ ਭੁਲੇਖੇ ਮੀਂਹ ਪਾਈ ਜਾਂਦਾ। ਰੱਬ ਨੂੰ ਦੱਸੋ ਭਾਈ ਰੱਬਾ, ਕਣਕ ਬੀਜੀ ਹੋਈ ਆ। ਹਾਏ, ਬੱਦਲ ਏ ਬੱਦਲ ਆ, ਸਾਰਾ ਬੱਦਲ ਆ। ਆਵਾਜ਼ ਸੁਣਿਓ ਤੁਸੀਂ ਰੱਬ ਦੀ, ਗੁੜੂੰ ਗੁੜੂੰ ਕਰਦਾ। ਠੰਡ ਲੱਗਦੀ ਹੈ ਮੈਨੂੰ ਤਾਂ ਠੰਡ ਲੱਗਦੀ। ਅੰਦਰੋਂ ਮੈਂ ਹੀਟਰ ਮੂਹਰੇ ਉੱਠ ਕੇ ਆਈ ਹਾਂ, ਮੈਨੂੰ ਤਾਂ ਠੰਡ ਲੱਗਦੀ ਆ। ਮੈਂ ਤਾਂ ਹੀਟਰ ਮੂਹਰੇ ਬੈਠੀ ਸੀ। ਇਹ ਜਿਹੜਾ ਬੈਠ ਕੇ ਕਰਨ ਵਾਲਾ ਕੰਮ ਆ, ਉਹ ਬੜਾ ਵਧੀਆ, ਬੜਾ ਵਧੀਆ। ਲਾਡੇ ਚਾਂਦ ਬਣ ਬੱਲੀਏ, ਚਾਂਦ ਬਣ ਬੱਲੀਏ। ਕੀ ਦੇਖਦਾ ਮੈਂ ਪੁੱਤ, ਕੀ ਦੇਖਦਾ? ਇੱਧਰ ਦੇਖੋ, ਆਹ ਬੋਰੇ ਕਿਵੇਂ ਕਰੇ ਨੇ ਆਪਾਂ ਆਪਣੇ ਝੁੱਲ ਹੈ।
ਇਹ ਕਹਿੰਦਾ
ਵੀਡੀਓ ਕਤੇ ਸਾਫ਼ ਆਉਂਦੀ।
ਇਹ ਕਹਿੰਦੀ ਗਰਮੀ ਲੱਗਦੀ।
ਗਰਮੀ ਲੱਗਦੀ ਆ, ਬਾਹਰ ਨਿਕਲ ਕੇ ਦੇਖੋ ਕਿਵੇਂ ਠੰਡ ਆ। ਉਹਦੀ ਪੂੰਛ ਚੱਬੀ ਜਾਂਦੀ ਆ। ਹਟ ਜਾ, ਪਰੀ ਦੀ ਪੂੰਛ ਨਾ ਖਾ। ਕਿੱਥੇ ਹੋ ਤੁਸੀਂ? ਸਾਡੇ ਸ਼ੁਰੂ ਨੇ ਮੀਂਹ ਦੀਆਂ ਤਿਆਰੀਆਂ ਹੈ।
ਲੱਗਦੀ ਸੁ।
ਸਾਡੇ ਸ਼ੁਰੂ ਨੇ ਮੀਂਹ ਦੀਆਂ ਤਿਆਰੀਆਂ। ਲੈ ਮੈਂ ਬੂਟ ਬਾਟ ਪਾ ਕੇ ਮੈਂ ਆਇਆ, ਲਾਲ ਮੋਜੇ ਪਾ ਕੇ ਠੁੰਮਕ ਠੁੰਮਕ ਕਰਦਾ ਤੁਹਾਡੇ ਮਗਰੇ ਠੁੰਮਕ ਠੁੰਮਕ ਕਰਦਾ ਆਇਆ। ਮੈਂ ਮੀਂਹ ਤੋਂ
ਕਿਤੇ ਕਾਂ ਵਾਲੀ ਨਾ ਕਰੀ, ਕਿਤੇ ਉੱਥੇ ਨਾ ਬੈਠਾ ਨਹੀਂ।
ਨਹੀਂ, ਅੰਦਰ ਨਹੀਂ ਬਹਿੰਦੀ ਮੈਂ, ਇਹੋ ਜਿਹੀ ਨਹੀਂ ਹੈਗੀ ਤੁਹਾਡੇ ਵਰਗੀ ਠੱਗ ਨਹੀਂ ਹੈਗੀ ਮੈਂ। ਹਾਂ,
ਹੋਰ ਕਿਤੇ ਚਿੜੀ ਵਿਚਾਰੀ ਮਰੀ ਜਾਵੇ।
ਚਿੜੀ ਵਿਚਾਰੀ ਕੀ ਕਰੇ, ਨਦੀ ਕਿਨਾਰੇ ਪਾਣੀ ਪੀ ਮਰੇ ਹੈ।
ਉਹ ਕਹਿੰਦਾ ਹੁੰਦਾ ਸੀ ਮੈਂ ਆਇਆ ਠੁਮਕ ਠੁਮਕ।
ਲਾਲ ਮੋਜੇ ਪਾ ਕੇ ਮੈਂ ਠੁੰਮਕ ਠੁੰਮਕ ਕਰਦਾ ਆਇਆ। ਲੈ ਭਾਈ, ਰੱਬ ਤਾਂ ਆ ਗਿਆ ਠੁੰਮਕ ਠੁੰਮਕ ਕਰਦਾ। ਹਾਏ ਹਾਏ,
ਬੋਲੋ ਬੋਲੋ, ਹੁਣ ਬੋਲੋ।
ਸਟੇਸ਼ਨ ਚੇਂਜ ਕਰ ਗਿਆ ਨਾ।
ਹੁਣ ਬੋਲ ਡੈਡੀ। ਉਹ ਤਾਂ ਮੋਦੀ ਦੀ ਆਏ ਆਏ ਭਜਾਉਂਦਾ ਡਮਰੂ।
ਇਹਦਾ ਵਧੀਆ ਐਸ ਕਰ ਗਿਆ ਭਲਾ।
ਇੱਧਰ ਨੂੰ ਆ ਜਾ, ਉੱਧਰ ਗਿੱਲਾ ਜਿਹਾ।
ਹੋ ਕੀ ਵੱਟ ਬੋਤਰੀ।
ਵਰਲਡ ਵਾਰ 3 ਸ਼ੁਰੂ ਹੋ ਗਈ। ਉਹੀ ਜਾਂ ਬੰਦਾ ਪੰਗੇ ਲੈਂਦਾ ਫਿਰ। ਸੱਚ ਹੁਣ ਕੱਲ ਇਹਨੇ ਆਪ ਕਿਹਾ ਬੰਦਾ ਸੂ ਕਿਹਾ ਲੈਣੇ ਤੇਰੇ ਨਾਲ ਲੈਣੇ ਨੇ, ਤੇਰੇ ਨਾਲ ਪੰਗੇ ਲੈਣੇ ਨੇ।
ਕੌਣ ਪੰਗੇ ਲੈਂਦਾ? ਤੂੰ ਲੈਨੀ ਆ ਪੰਗੇ। ਆਹੋ।
ਹੈ ਮੇਰਾ ਕਿਹੜਾ ਇੱਥੇ ਕੋਈ ਹੋਰ ਆ? ਮੈਂ ਆਪਦੇ ਨਿਆਣਿਆਂ ਕਾਸ ਨੂੰ ਲੈਣਾ।
ਡੱਡੂ ਕੱਛੂ ਖਾ ਜਾਂਦਾ, ਡੱਡੂ ਬੰਗਲਾ ਖਾ ਜਾਂਦਾ ਡੱਡੂ ਨੂੰ, ਢਿੱਡ 'ਚ ਚਲੇ ਜਾਂਦਾ, ਹਾਜ਼ਮ ਹੋ ਜਾਂਦਾ। ਡੱਡੂ ਦਾ ਨਹੀਂ ਬਾਹਰ ਨਿਕਲ ਕੇ ਆਉਂਦਾ। ਉਹ ਤਾਂ ਖਾ ਗਈਆਂ ਸਭ ਕੁਛ, ਉਹ ਤਾਂ ਬੁੜੀ ਨੂੰ ਵੀ ਖਾ ਗਈਆਂ, ਬੁੜੇ ਨੂੰ ਵੀ ਚੂੰਡ ਕੇ ਖਾ ਗਈਆਂ, ਜਾਇਦਾਦ ਵੀ ਖਾ ਗਈਆਂ।
ਅੱਛਾ,
ਉਹਨਾਂ ਦਾ ਕੀ ਆ ਲੰਡਰਾਂ ਦਾ?
ਅਸੀਂ ਤਾਂ ਹੁਣ ਤੇਰੇ ਨਾਲ ਪੰਗੇ ਲੈਣੇ ਨੇ।
ਹੈਂ, ਜਿੱਦਣ ਮੌਤ ਆਉਣੀ ਆ, ਨਾ ਉਹਨਾਂ ਦੇ ਅੱਗੇ ਕੁਛ ਰਹਿਣਾ, ਨਾ ਉਹਨਾਂ ਦੇ ਕੰਜਰਾਂ ਦੇ ਪਿੱਛੇ ਰਹਿਣਾ।
ਹਾਂ।
ਇਹੋ ਜਿਹਾ ਦੁੱਖ ਪੈਣਾ।
ਸਾਨੂੰ ਕੀ, ਇਹ ਤਾਂ ਠੰਡ ਵਧੀਆ ਸੀਗਾ, ਪੰਗਾ ਜਿਹਾ ਲੈ ਕੇ ਦੇ ਲਈਏ ਠੰਡ 'ਚ ਤੇਰੇ ਨਾਲ।
ਉਹ ਰੋਟੀ ਖਾਣ ਦਾ ਤਾਂ ਰੋਟੀ ਖਾਣੀ ਦੁੱਧ
ਮੰਮੀ ਰੋਟੀ ਖਾਤੇ ਖਾਤੇ ਫੜ ਅੱਜ।
ਰੋਟੀ ਖਾਂਦੇ ਖਾਂਦੇ ਸਾਡੀ ਲੜਾਈ ਹੋ ਜਾਂਦੀ।
ਮੀਂਹ ਪਾਣੀ।
ਹਾਂਜੀ, ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਉਹ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ। ਦੇਖ ਲਓ, ਮੈਂ ਕੈਮਰਾ ਘੁਮਾਇਆ, ਆਪ ਤੁਰ ਪਏ। ਐਡਾ ਚਲਾਕ ਬੰਦਾ ਨਾ ਇਹ ਸ਼ਹਿਰ ਚੱਲੇ ਨੇ ਹੁਣ।
ਸ਼ਹਿਰ।
ਸ਼ਹਿਰ, ਅੱਜ ਮੈਂ ਪਹਿਲੀ ਵਾਰੀ ਸ਼ਹਿਰ ਗਿਆ। ਇੱਕ ਇਹਨਾਂ ਦੇ ਇੱਥੇ ਨਵਾਂ ਨਵਾਂ ਰਿਵਾਜ ਸੀ ਹਨਾ, ਜਦੋਂ ਮੈਂ ਵਿਆਹ ਕੇ ਆਈ ਸੀ ਉਦੋਂ ਦੀ ਗੱਲ ਦੱਸਾਂ। ਇਹਨੇ ਕਹਿਣਾ ਹਰੇਕ ਚੀਜ਼ ਮੰਡੀ ਜਾਣਾ, ਮੰਡੀ ਜਾਣਾ।
ਮੰਡੀ।
ਮੈਂ ਅਲਝ ਜਾਣਾ, ਮੰਡੀ ਕੀ ਹੁੰਦਾ? ਅਸੀਂ ਕਹਿੰਦੇ ਆ ਦੋਰਾਹੇ ਜਾਣਾ, ਖੰਨੇ ਜਾਣਾ, ਬੀਜੇ ਜਾਣਾ, ਸਮਰਾਲੇ ਜਾਣਾ।
ਅੱਖ ਲਾਲ ਆ।
ਅੱਖ ਲਾਲ ਲਾਲ ਰੱਖਦਾ। ਦੋ ਤਿੰਨ ਕੁ ਚੀਜ਼ਾਂ ਲੈ ਕੇ ਆਉਣੀਆਂ ਨੇ ਮੇਰੇ ਵਾਸਤੇ ਨੂੰ।
ਹਾਂ, ਦੱਸੋ ਕਿਹੜੀਆਂ ਚੀਜ਼ਾਂ?
ਐ ਤਾਂ ਆਪਦੀਆਂ ਚੀਜ਼ਾਂ ਹੀ ਨਹੀਂ ਲੋਟ ਆਉਂਦੀਆਂ।
ਇੱਕ ਐਲੋਵੇਰਾ ਜੈਲ ਹਿਮਾਲਿਆ ਦਾ, ਇੱਕ ਫੇਸ ਵਾਸ਼ ਹਨਾ, ਇੱਕ ਲੈ ਕੇ ਆਉਣਾ ਉਹ ਗ੍ਰੈਸਲੀਨ।
ਅੱਛਾ ਅੱਛਾ, ਹਿਮਾਲਿਆ ਫੇਰ ਹਿਮਾਲਿਆ ਜਾਣਾ ਪਊ।
ਹਾਂ, ਹਿਮਾਲਿਆ ਚੱਲ ਜਾਓ, ਹਿਮਾਲਿਆ ਲਿਆ ਦਿਓ। ਠੀਕ ਆ, ਲਿਆ ਦਿਓ। ਮੈਨੂੰ ਨਾ ਸਕਿਨ ਜੀ ਖਰਾਬ ਹੋ ਗਈ, ਪਤਾ ਨਹੀਂ ਕੀ ਹੋ ਗਿਆ। ਮੈਂ
ਅੱਖ ਲਾਲ ਆ ਉਹਦੇ ਆ, ਦੋਏ ਲਾਲ ਨੇ।
ਉਹ ਸੱਚੀ ਅੱਖਾਂ ਕਿੰਨੀਆਂ ਲਾਲ ਨੇ, ਉਹ ਦੇਖੋ।
ਕੀ ਪਤਾ ਨਹੀਂ ਸਾਨੂੰ ਕਦ ਚੱਕਰ ਆਹ ਬੁੜਾ।
ਬੁੜਾ
ਆਹੋ, ਹੁਣ ਆਈ ਕਹਿੰਦੇ ਆ ਨਿਕਾ ਦੂੰਗਾ,
ਨਿਗਾਹ ਨੁਗਾ ਕਰਕੇ ਅੱਖਾਂ ਲਾਲ ਨੇ।
ਉਹ ਨਿਕਾ ਦੂੰਗਾ।
ਆਏ ਹਟ ਜਿਆ ਕਰੋ ਵੀ ਨਾ ਤੁਸੀਂ। ਚੱਲ ਛੇਤੀ ਕਰੋ, ਟਾਈਮ ਪਤਾ 1:30 ਵੱਜ ਗਿਆ। ਤੇ ਮੈਂ ਤਾਂ ਚੱਲੀ ਸੀ
ਪਰਚੀ
ਹਿਮਾਲਿਆ ਦਾ
ਧੁੱਪੇ।
ਗਿਰ ਗਈ।
ਸ਼ੀਸ਼ਾ ਪਰਚੀਆਂ ਤਾਂ ਗਿਰੀ ਜਾਂਦੀਆਂ
ਪਰਚੀ ਡਿੱਗੀ, ਪਰਚੀ ਦਿਓ ਜੋ ਵਧੀਆ ਸੀ ਡਿੱਗੀ, ਮੈਂ ਫੜ ਲੈਂਦੀ, ਮੈਂ ਚੱਕ ਲੈਂਦੀ।
ਫੇਰ ਨਹੀਂ ਅੱਗੇ
ਕਿਉਂ ਸਮਾਨ ਤੇ ਕਿੱਦਾਂ
ਆਹ ਕੀ ਹੈ, ਰੰਗ ਕਿਹੋ ਜਿਹਾ ਆਈ ਜਾਂਦਾ। ਮੇਰੇ ਨਾ ਬਹੁਤ ਜ਼ਿਆਦਾ ਫੇਸ ਤੇ ਪਤਾ ਨਹੀਂ ਕੀ ਹੋ ਗਿਆ, ਸਕਿਨ ਖਰਾਬ ਹੋ ਗਈ ਮੇਰੀ।
ਕੀ ਕੀ ਲੈ ਕੇ ਆਉਣਾ?
ਮੈਂ ਵਾਇਸ ਮੈਸੇਜ ਕਰ ਦੂੰਗੀ, ਇਹਨੇ ਉਹ ਨਹੀਂ ਦੇਖਣਾ, ਪਰਮ ਵਾਲੇ ਤੇ ਕਰੂੰਗੀ। ਠੀਕ ਆ, ਜਦੋਂ ਤੁਸੀਂ ਦੁਕਾਨ ਤੇ ਚਲੇ ਗਏ ਮੈਨੂੰ ਫੋਨ ਲਾ ਲਿਓ, ਠੀਕ ਆ?
ਹਿਮਾਲਿਆ ਪਤੀ।
ਲੈ ਹਿਮਾਲਿਆ ਪਤੀਸਾ ਲੈ ਕੇ ਆਉਣਾ ਕਹਿੰਦੇ, ਉਹ ਵੀ ਲੈ ਆਇਓ। ਮੈਂ ਹੋਰ ਪਤਾ ਨਹੀਂ ਕੀ ਮੰਗਾਉਣਾ ਸੀਗਾ।
ਇੱਕ ਤਾਂ ਆਹ ਲੈ ਕੇ ਆਉਣਾ ਐਲੋਵੇਰਾ।
ਐਲੋਵੇਰਾ ਆਪਣੇ ਘਰੇ ਜਿਹੜਾ ਹੈਗਾ ਉਹ ਵੀ, ਉਹ ਪਤਾ ਨਹੀਂ ਕਾਤੇ ਉਹ ਬਸ ਬਣਾ ਨਹੀਂ ਹੁੰਦਾ ਭਾਈ, ਉਹ ਰਹਿੰਦਾ ਵੀ ਨਹੀਂ। ਜਿਹੜਾ ਆਪਾਂ ਘਰੇ ਬਣਾਉਂਦੇ ਆ ਨਾ, ਉਹ ਵੱਧ ਤੋਂ ਵੱਧ ਤੁਸੀਂ 2 ਦਿਨ ਯੂਜ਼ ਕਰ ਸਕਦੇ ਹੋ, ਉਸ ਤੋਂ ਵੱਧ ਨਹੀਂ। ਹੁਣ ਰੋਜ਼ ਇਹਨੂੰ ਕਿਹੜਾ ਕੱਟ ਕੇ ਤਾਜ਼ਾ ਤਾਜ਼ਾ ਉਹ ਕਰੇ, ਫਿਰ ਉਹ ਹੋ ਜਾਂਦਾ ਹੱਥ ਲਵੇੜਾ, ਉਹ ਕਰ ਉਹ ਕਰ।
ਹੋਰ ਕਿਹੜੀ ਕਰੀਮ?
ਕਰੀਮਾਂ ਕਰੂਮਾਂ ਤਾਂ ਮੈਂ ਕੋਈ ਲੈਣੀਆਂ ਹੀ ਨਹੀਂ, ਬਸ ਉਹੀ ਆ ਇੱਕ ਗ੍ਰੈਸਲੀਨ, ਗ੍ਰੈਸਲੀਨ, ਇੱਕ ਫੇਸ ਵਾਸ਼, ਇੱਕ ਉਹ ਲੈ ਕੇ ਆਉਣਾ। ਹੁਣ ਤੱਕ ਤਾਂ ਮੂੰਹ ਸਾਬਣ ਨਾਲ ਧੋ ਧੋ ਕੇ ਖਰਾਬ ਕਰ ਲਿਆ, ਹੁਣ ਫੇਸ ਵਾਸ਼ ਲਾਉਣ ਵਾਲੇ ਹੋ ਗਏ ਆਪਾਂ। ਮੁੰਡਿਆ ਮੂਹਰੇ ਸਮਾਨ ਲਓ ਜੀ। ਉਹ ਤਾਂ ਚਲੇ ਗਏ ਸ਼ਹਿਰ ਨੂੰ, ਸ਼ਹਿਰ ਨੂੰ ਅੱਜ ਮੇਰੇ ਮੂੰਹੋਂ ਸ਼ਹਿਰ ਕਿੱਥੋਂ ਨਿਕਲ ਗਿਆ। ਉਹ ਚਲੇ ਗਏ ਨੇ ਤੇ ਇਹ ਵੀ ਬੈਠੀਆਂ ਨੇ ਆਰਾਮ ਨਾਲ। ਗੋਹਾ ਕੀਤਾ ਅਨਮੋਲ ਨੇ ਕੀਤਾ ਹੋਇਆ, ਇਹ ਮੋੜ ਜੰਨੇ ਆ ਗੋਹਾ। ਲਸਣ ਖੜੀ ਹੋ ਗਈ ਤੇ ਠੰਡ ਬਹੁਤ ਜ਼ਿਆਦਾ ਆ, ਕੱਲ ਸਾਡੇ ਮੀਂਹ ਬਹੁਤ ਜ਼ਿਆਦਾ ਪਿਆ। ਬੈਠੀਆਂ ਨੇ ਇਹ ਆਰਾਮ ਨਾਲ, ਹੁਣ ਫਿਰ ਅੰਦਰ ਚੱਲਦੀਆਂ, ਬਾਅਦ ਚ ਗੋਹਾ ਮੋੜ ਜੰਨੀ ਆ। ਤੇ ਕੱਲ ਮੀਂਹ ਬਹੁਤ ਜ਼ਿਆਦਾ ਮੀਂਹ ਪਿਆ ਸਾਡੇ ਹਨਾ, ਵੀ ਸਵੇਰ ਤੋਂ ਹੀ ਬਸ ਮੀਂਹ ਦਾ ਤੁਹਾਨੂੰ ਪਤਾ ਹੀ ਆ ਸਾਰੇ ਕਿਤੇ ਪਿਆ, ਬਟ ਸਾਡੇ ਜਿਹੜਾ ਫਾਇਦਾ ਰਹਿ ਗਿਆ ਉਹ ਫਾਇਦਾ ਇਹ ਰਹਿ ਗਿਆ ਵੀ ਸਾਡੇ ਉਹ ਨਹੀਂ ਹੋਏ, ਗੜੇ ਨਹੀਂ ਡਿੱਗੇ ਹੈਗੇ ਹਨਾ, ਤੇ ਉਹ ਫਾਇਦਾ ਰਹਿ ਗਿਆ ਸਾਡੇ। ਤੇ ਆਲੇ ਦੁਆਲੇ ਸਾਰੇ ਕਿਤੇ ਗੜੇ ਡਿੱਗੇ ਆ ਹਨਾ, ਵੀ ਲੁਧਿਆਣੇ ਸਾਰੇ ਕਿਤੇ ਕਹਿੰਦੇ ਆ, ਸਾਡੇ ਗੜੇ ਨਹੀਂ ਪਏ ਹੈਗੇ, ਸਾਡੇ ਮੀਂਹ ਪਿਆ, ਰਾਤ ਵੀ ਬਹੁਤ ਪਿਆ ਮੀਂਹ, ਰਾਤ ਵੀ 9 ਵਜੇ ਬਹੁਤ ਮੀਂਹ ਡਿੱਗਿਆ ਤੇ ਕੱਲ ਦਿਨੇ ਵੀ 3 ਕੁ ਵਜੇ ਸਵੇਰੇ ਬਸ ਰਿਮਝਿਮ ਜੀ ਹੋਈਗੀ, ਫਿਰ 3 ਕੁ ਵਜੇ ਖਾਸਾ ਮੀਂਹ ਡਿੱਗਿਆ ਹਨਾ। ਤੇ ਮੈਨੂੰ ਠੰਡ ਲੱਗਦੀ ਆ, ਮੈਂ ਕੋਈ ਕੋਟੀ ਸਵੈਟਰ ਪਾ ਲਵਾਂ। ਸੂਟ ਤਾਂ ਮੈਂ ਮੋਟਾ ਪਾਇਆ ਹੈ ਪਰ ਫਿਰ ਵੀ ਠੰਡ ਠੰਡ ਹੈਗੀ ਆ। ਤੇ ਕੱਪੜੇ ਧੋਣ ਵਾਲੇ ਪਏ ਆ, ਇੰਨੇ ਸਾਰੇ ਕੱਪੜੇ ਧੋਣੇ ਨੇ। ਤੇ ਅੱਜ ਦਸਵੀਂ ਆ, ਆਪਾਂ ਦਸਵੀਂ ਵੀ ਕਰਨੀ ਆ ਤੇ ਥੋੜੇ ਜਿਹੇ ਭਾਂਡੇ ਨੇ, ਰੋਟੀ ਵਾਲੇ ਭਾਂਡੇ ਭੁੰਡੇ ਚੱਕ ਲਈਏ ਤੇ ਨਾਲੇ ਮੈਂ ਥੋੜਾ ਜਿਹਾ ਕੰਮ ਕਰ ਲਵਾਂ। ਤੇ ਸੂਟ ਮੇਰਾ ਇਦਾਂ ਦਾ ਅੱਜ ਮੈਂ ਬਹੁਤ ਦਿਨਾਂ ਬਾਅਦ ਪਾਇਆ ਹਨਾ, ਇਹ ਇੱਕ ਦੋ ਕੁ ਵਾਰੀ ਪਾਇਆ, ਅੱਜ ਵੀ ਮੇਰੇ ਯਾਦ ਆ ਗਿਆ, ਮੈਂ ਹੋਇਆ ਵੀ ਸੂਟ ਲਿਆ ਸੀ, ਲੈ ਵੀ ਪਾ ਲਵਾਂ। ਤੇ ਕੰਮ ਕੱਲ ਕੋਈ ਵੀ ਵੀਡੀਓ ਨਹੀਂ ਬਣੀ ਹੈਗੀ ਤੇ ਨਾ ਕੱਲ ਕੋਈ ਕੰਮੇ ਨਹੀਂ ਕਰਿਆ, ਵੀਡੀਓ ਕਾਹਦੀ ਬਣਨੀ ਸੀਗੀ, ਕੋਈ ਵੀ ਕੰਮ ਨਹੀਂ ਕਰਿਆ। ਇੱਕ ਮੇਰੇ ਨਾ ਮੇਰੀ ਸਕਿਨ ਜੀ ਪਤਾ ਨਹੀਂ ਕੀ ਖਰਾਬ ਹੋ ਗਈ, ਮੈਂ ਉਦੋਂ ਧੁੱਪੇ ਬੈਠ ਗਈ, ਮੈਨੂੰ ਲੱਗਦਾ ਵੀ ਧੁੱਪੇ ਬੈਠਣ ਨਾਲ ਮੈਨੂੰ ਪਤਾ ਨਹੀਂ ਕੀ ਹੋ ਗਿਆ, ਨਾ ਮੈਂ ਕੁਛ ਨਹੀਂ ਲਾਇਆ ਫੇਸ ਤੇ ਕੁਛ ਵੀ, ਪਤਾ ਨਹੀਂ ਮੇਰੇ ਫੇਸ ਤੇ ਕਿਉਂ ਅਲਰਜੀ ਹੋਈ ਪਈ ਆ, ਬਹੁਤ ਜ਼ਿਆਦਾ ਹੋਈ ਆ ਇਹ, ਪਤਾ ਨਹੀਂ ਕੀ ਆ ਕਾਰਨ ਕੀ ਆ, ਪਤਾ ਨਹੀਂ ਡਾਕਟਰ ਨੂੰ ਦਿਖਾਉਣੀ ਪਊਗੀ ਹਨਾ। ਤੇ ਦੇਖਦੇ ਆ, ਖਾਜ ਖੂਜ ਜੀ ਤਾਂ ਹੁੰਦੀ ਨਹੀਂ, ਜੇ ਖਾਜ ਖੂਜ ਹੋਵੇ ਫਿਰ ਤਾਂ ਆਪਾਂ ਡਾਕਟਰ ਕੋਲ ਜਾਂਦੇ ਸੋਹਣੇ ਲੱਗਦੇ ਆ।
ਤੇ ਪਤਾ ਨਹੀਂ ਕੀ ਹੋਇਆ ਇਹ ਤਾਂ ਇਹ ਮੈਨੂੰ ਕਹਿੰਦੇ ਕਹਿੰਦੇ ਵੀ ਠੰਡ ਦੇ ਕਾਰਨ ਹੋਇਆ, ਵੀ ਬਾਹਲੀ ਠੰਡ ਵਾਲੀ ਸੀਗੀ ਉਹਦੇ ਕਾਰਨ ਹੋ ਗਿਆ। ਤੇ ਚਲੋ ਕੋਈ ਗੱਲ ਨਹੀਂ, ਹੋ ਜੂ ਠੀਕ। ਤੇ ਮੈਂ ਇੱਕ ਤਾਂ ਮੈਂ ਸੌਕਸ ਪਾਉਣੀ ਆ, ਜਰਾਬਾਂ ਪਾਉਣੀਆਂ, ਮੇਰੇ ਪੈਰਾਂ ਨੂੰ ਬਹੁਤ ਜ਼ਿਆਦਾ ਠੰਡ ਲੱਗਦੀ ਆ ਹਨਾ। ਤੇ ਤੁਸੀਂ ਜੁੜੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਐਂਡ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇਕਰ YouTube ਤੋਂ ਦੇਖਦੇ ਹੋ, ਜੇਕਰ Facebook ਤੋਂ ਦੇਖਦੇ ਹੋ ਤਾਂ Facebook page ਨੂੰ ਆਪਣੇ ਨੂੰ ਫੋਲੋ ਕਰ ਲਿਓ ਤੇ ਵੀਡੀਓ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ। ਜੁੜੇ ਰਹੋ ਇਦਾਂ ਹੀ ਵਲੌਗ ਦੇ ਨਾਲ ਐਂਡ ਤੱਕ। ਤੇ ਉਹ ਆ ਜਾਣ ਫਿਰ ਮਿਲਦੇ ਆ, ਤੇ ਉਨੀ ਦੇਰ ਮੈਂ ਥੋੜਾ ਜਿਹਾ ਕੰਮ ਕਰ ਲਵਾਂ ਤੇ ਨਾਲੇ ਮੈਂ ਆਪਣੇ ਵਾਲ ਬੂਲ ਵਾਹ ਲਵਾਂ, ਠੀਕ ਹੈ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਕੀ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ,
ਹਾਂ, ਮੈਂ ਬਾਲਟੀ ਚੱਕਣੀ ਭੁੱਲ ਗਈ।
ਠੰਡ ਤੋਂ ਬਚੇ ਹੋਏ ਹੋਵੋਗੇ।
ਠੰਡ ਤਾਂ ਚੱਲ ਹੁਣ ਹੈਗੀ ਜਿਹੜੀ ਹੈਗੀ ਹੈਗੀ ਵੀ ਆ, ਬਹੁਤ ਜ਼ਿਆਦਾ ਆ, ਗੜੇ ਪੈ ਗਏ ਆ, ਮੀਂਹ ਨੇ ਕਮਲ ਜਿਹਾ ਪਾਇਆ ਪਿਆ।
ਬਾਕੀ ਗੜਿਆਂ ਤੋਂ ਵੀ ਨੁਕਸਾਨ ਬਹੁਤ ਹੋ ਗਿਆ ਉਹ ਫਸਲਾਂ ਦਾ ਜਿੱਥੇ ਪਏ
ਸਾਡੇ ਠੀਕ ਠਾਕ ਆ, ਕਿੱਥੇ ਕਿੱਥੇ ਗੜੇ ਡਿੱਗੇ ਨੇ, ਕਿੰਨਾ ਕੁ ਨੁਕਸਾਨ ਆ। ਵਾਹਿਗੁਰੂ ਸਾਰਿਆਂ ਦੇ ਸੁੱਖ ਸਾਂਦ ਰੱਖੇ। ਹੁਣ ਦੁਬਾਰਾ ਫੇਰ ਕਹਿੰਦੇ ਨੇ ਹਨਾ ਵੀ ਕਹਿੰਦੇ ਆ ਫੇਰ ਮੀਂਹ ਪੈਣਾ 1 ਤਰੀਕ ਨੂੰ ਸ਼ਾਇਦ, ਹੁਣ ਹੀ ਅੱਜੇ ਫੇਰ ਬਹੁਤ ਬੱਦਲ ਆ, ਮਾੜੀ ਮਾੜੀ ਧੁੱਪ ਜੀ ਨਿਕਲੀ ਹੋਈ ਆ ਹਨਾ, ਬੱਦਲ ਹੈਗਾ ਆ ਫੇਰ ਵੀ।
ਬੱਦਲ ਆ ਜਾਂਦੇ।
ਤੇ ਚਲੋ ਵਾਹਿਗੁਰੂ ਸੁੱਖ ਸਾਂਦ ਰੱਖੇ। ਹੁਣ ਤਾਂ ਠੰਡ ਚ ਬੇਸ਼ੱਕ ਦੀ ਪਾਈ ਜਾਵੇ ਪਰ ਮੀਂਹ ਨਾ ਪਾਵੇ। ਤੇ ਜਾਇਆ ਸ਼ਹਿਰ, ਸ਼ਹਿਰ ਦੋਰਾਹੇ, ਸਾਡਾ ਸ਼ਹਿਰ ਦੋਰਾਹਾ, ਮੰਡੀ ਜਾਏ, ਇਹਨਾਂ ਦੀ ਮੰਡੀ, ਸਾਡਾ ਦੋਰਾਹਾ ਸ਼ਹਿਰ, ਇਹਨਾਂ ਦੀ ਮੰਡੀ।
ਮੈਂ ਵੀ ਮੰਡੀ ਜਾਇਆ ਆ,
ਇਹ ਕਹਿੰਦੇ ਮੈਂ ਮੰਡੀ ਜਾਣਾ, ਕੁਛ ਮੰਗਵਾਉਣਾ ਆ। ਅੱਜ ਮੈਂ ਇਹਨਾਂ ਨੂੰ ਕਿਹਾ ਸੀਗਾ, ਮੈਨੂੰ ਲੈ ਕੇ ਆਏ ਨੇ। ਆਹ ਦੇਖੋ ਜੀ, ਇਹਨਾਂ ਨੇ ਲਿਆਤੀ ਗ੍ਰੈਸਲੀਨ, ਆਹ ਹੈਗਾ ਐਲੋਵੇਰਾ ਜੈਲ, ਤੇ ਇੱਕ ਮੰਗਾਇਆ ਮੈਂ ਇਹਨਾਂ ਤੋਂ ਫੇਸ ਵਾਸ਼। ਕਿਹੜਾ ਲਿਆਂਦਾ? ਹਿਮਾਲਿਆ ਦਾ ਹੀ ਆ ਫੇਸ ਵਾਸ਼। ਇੱਕ ਪਹਿਲਾਂ ਜਿਹੜਾ ਪਤਾ ਨਹੀਂ ਪਹਿਲਾਂ ਕਿਹੜਾ ਸੀਗਾ ਆਪਣੇ ਹਨਾ। ਹਾਏ
ਪਤਾ ਨੀ ਪਹਿਲਾਂ ਕਿਹੜਾ ਤੇ
ਮੈਂ ਤਾਂ ਬਹਿ ਨਹੀਂ ਹੁੰਦਾ, ਮੈਂ ਤਾਂ ਢੂਈ ਦੁਖਦੀ ਆ। ਹਾਏ
ਕਿਉਂ ਢੋਆ ਕਰਨ ਲੱਗ ਗਿਆ ਦੁਕਾਨ।
ਹਾਏ ਲੈ ਹਾਏ, ਢੂਹੀ ਵਾਲੇ ਬੰਦੇ ਦੀ ਢੂਹੀ ਉਹ ਦੇਖੋ, ਮਰੀਜ਼ ਆ ਜਿਹੜਾ ਬੰਦਾ ਢੂਹੀ ਦਾ। ਲੈ ਤੇਲ ਲਾਉਣਾ ਵਾਲਾਂ ਨੂੰ। ਮੇਰੇ ਵਾਲ ਸੋਹਣੇ ਹੋ ਗਏ।
ਕਮਰ ਕਸ ਕਾ
Thank you so much ਭੈਣੇ, ਤੁਸੀਂ ਮੈਨੂੰ ਸ਼ੈਂਪੂ ਦੱਸਿਆ ਹਨਾ, ਸਰੋਂ ਆਈਡੀ ਵਾਲੀ ਭੈਣ ਨੇ ਦੱਸਿਆ ਸੀ। ਉਹਨਾਂ ਦਾ ਨਾਂ ਕੀ ਆ? ਆ ਦੇ ਸੋਹਣੇ ਹੋ ਗਏ ਮੇਰੇ ਵਾਲ ਦੇਖੋ ਹੁਣ।
ਉਹ ਭੈਣ ਹੁਣ ਆਉਂਦੀ ਵੀ ਨਹੀਂ
ਆਉਂਦੇ ਆ, ਵੀਡੀਓ ਦੇਖਦੇ ਹੁੰਦੇ ਆ, ਉਹ ਵੀਡੀਓ ਡੇਲੀ ਦੇਖਦੇ ਨੇ। ਭੈਣੇ ਕਮੈਂਟ ਕਰਕੇ ਦੱਸਿਓ ਹਨਾ। ਸਰੋਂ ਸੀਗੀ ਉਹਨਾਂ ਦੀ ਆਈਡੀ ਦਾ ਨਾਂ ਸਰੋਂ, ਉਹਨਾਂ ਨੇ ਦੱਸਿਆ ਸੀਗਾ। ਕਿਹੜਾ ਇਹ ਸ਼ੈਂਪੂ ਆ? ਵਾਟਿਕਾ ਕਿਹੜਾ ਆ ਸ਼ੈਂਪੂ ਜਿਹੜਾ ਆਪਾਂ ਲਾਉਂਦੇ ਆ?
ਟੈਂਪੂ ਪਤਾ
ਵਾਟਿਕਾ ਸ਼ਾਇਦ, ਪਤਾ ਨਹੀਂ ਮੈਂ ਨਾਂ ਭੁੱਲ ਗਈ ਫੇਰ। ਨਾਲੇ ਮੈਂ ਲਾਉਣੀ ਆ, ਅੱਜ ਲਾਇਆ ਵੀ ਅੱਜ ਫੇਰ ਭੁੱਲ ਗਈ, ਉਹਦਾ ਨਾਂ ਭੁੱਲ ਗਈ, ਪਤਾ ਨਹੀਂ ਕਿਹੜਾ ਵੀ। ਸ਼ੈਂਪੂ ਬਹੁਤ ਵਧੀਆ ਆ ਸੱਚੀ ਨਾ। ਸਾਡੇ ਜੁਝਾਰ ਦੇ ਦੇਖ ਲਓ ਤੁਸੀਂ ਕਿੱਡੇ ਕਿੱਡੇ ਵਾਲ ਨੇ, ਉਹਦੇ ਹੋਰ ਵੱਧ ਗਏ, ਤੇ ਪਰਮ ਦੇ ਟੁੱਟ ਗਏ ਸੀਗੇ, ਉਹਦੇ ਵੀ ਵੱਧ ਗਏ। ਹੁਣ ਅਸੀਂ ਫਿਰ ਅਸੀਂ ਆਏ ਆ, ਜਿਹੜਾ ਮੈਂ ਲਾਉਂਗੀ ਉਹੀ ਬੱਚੇ ਲਾਉਣਗੇ। ਇਹਨਾਂ ਦੇ ਤਾਂ ਬਹੁਤ ਬੜੇ ਬੜੇ ਵਾਲ ਨੇ।
ਇਹ ਵੀ ਲਾਉਂਦੇ ਨੇ।
ਚਲੋ।
ਫੇਸ ਇਹ ਆ ਮੇਰਾ ਥੋੜਾ ਜਿਹਾ ਹਨਾ, ਹੁਣ ਵੀਡੀਓ 'ਚ ਤਾਂ ਥੋੜਾ ਜਿਹਾ ਵਧੀਆ ਲੱਗਦਾ, ਪਰ ਊਂ ਦੇਖਣ ਨੂੰ ਨਾ ਮੈਨੂੰ ਆਪਦੇ ਆਪ ਨੂੰ ਹੁਣ ਵੀ ਲਾਇਆ ਵੀ ਹੋਇਆ ਮੈਂ। ਹੁਣ ਤੁਸੀਂ ਕਹਿਣਾ ਦਿਨੇ ਵੈਸਲੀਨ ਨਹੀਂ ਲਾਈ ਦੀ, ਮੈਂ ਲਾਈ ਆ, ਕਿਹੜਾ ਉਹ ਆ, ਮੈਂ ਕਿਹੜਾ ਸਨਲਾਈਟ 'ਚ ਜਾਣਾ, ਧੁੱਪੇ ਨਹੀਂ ਜਾਈਦਾ ਵੈਸਲੀਨ ਲਾ ਕੇ ਦਿਨੇ। ਮੈਂ ਲਾ ਦੇਣੀ ਆ। ਦੇਖੋ ਹੁਣ ਫੇਸ ਵਾਸ਼ ਆ ਗਿਆ, ਇਹਦੇ ਨਾਲ ਵਾਸ਼ ਕਰ ਦੇਣਾ ਹੁਣ ਆਪਾਂ ਨੇ। ਤੇ ਹੁਣ ਮੈਂ ਲਾਉਣੀ ਆ, ਮੈਂ ਬਣਾਉਣੀ ਆ, ਮੈਂ ਘਰੇ ਹੀ ਆਪ ਦੇ ਲਈ ਇੱਕ ਕਰੀਮ ਬਣਾਉਣੀ ਆ। ਤੇ ਮੈਂ ਪਹਿਲਾਂ ਵੀ ਬਣਾ ਲੈਂਦੀ ਹੁੰਦੀ ਆ, ਮੈਂ ਆਪਦੀਆਂ ਬਣਾਈਆਂ ਹੋਈਆਂ ਹੀ ਲਾਉਂਦੀ ਹੁੰਦੀ ਆ, ਮੇਰਾ ਫੇਸ ਵਧੀਆ ਰਹਿੰਦਾ। ਪਰ ਹੁਣ ਆ ਪਤਾ ਨਹੀਂ ਕਾਹਤੇ ਹੋ ਗਿਆ ਇੱਕਣ। ਹੁਣ ਮੈਂ ਪਤਾ ਕੀ ਲਾਉਂਦੀ ਸੀਗੀ ਤੇ ਮੇਰਾ ਕਿੰਨੇ ਕੁ ਦਿਨ ਸਹੀ ਰਿਹਾ ਫੇਸ ਨਾ ਉਹ ਲਾਉਣ ਨਾਲ। ਮੈਂ ਲਾਇਆ ਸੀਗਾ ਨਾਰੀਅਲ ਦਾ ਤੇਲ, ਪਤਾ ਨਹੀਂ ਉਹਦੇ ਨਾਲ ਨਹੀਂ ਕੁਛ ਹੋਇਆ ਵੈਸੇ, ਧੁੱਪ 'ਚ ਬੈਠਣ ਨਾਲ ਹੋਇਆ ਉਹ। ਜਿਹੜਾ ਉੱਦਣ ਮੈਂ ਡਾਇਰੈਕਟ ਕੁਛ ਨਹੀਂ ਸੀ ਲਾਇਆ ਫੇਸ ਤੇ ਕੁਛ ਵੀ, ਜਾਂ ਤਾਂ ਮੈਂ ਉਹ ਲਾ ਲੈਂਦੀ ਜਿਹੜੀ ਕੀ ਹੁੰਦੀ ਆ ਆਪਣੀ ਕਰੀਮ, ਕੀ ਹੁੰਦੀ ਆ ਸਨਸਕਰੀਮ, ਉਹ ਲਾ ਲੈਂਦੀ। ਕੁਛ ਵੀ ਨਹੀਂ ਸੀ ਲਾਇਆ ਜਾਂ ਕੁਛ ਵੀ ਕੋਈ ਲੋਸ਼ਨ ਵਗੈਰਾ ਲੱਗਿਆ ਹੁੰਦਾ ਨਾ, ਫਿਰ ਸਿੱਧੀ ਧੁੱਪ ਨਾ ਫੇਸ ਤੇ ਪੈਂਦੀ, ਫਿਰ ਫੇਸ ਨਾ ਖਰਾਬ ਹੁੰਦਾ। ਹੁਣ ਮੈਨੂੰ ਐਂ ਲੱਗਦਾ ਵੀ ਮੇਰਾ ਫੇਸ ਫਟਿਆ ਫਟਿਆ ਜਿਹਾ ਹੋ ਗਿਆ। ਆ ਦੇਖੋ ਇਹਨਾਂ ਦਾ ਦੇਖ ਗਲੋ ਕਿੰਨਾ।
ਅੱਗੇ ਜਿਹੜੇ ਵੀ ਪੁਰਾਣੇ ਆਪਣੇ ਬਜ਼ੁਰਗ ਹੁੰਦੇ ਸੀ, ਮਾਤਾ ਹੁੰਦੀਆਂ ਸੀ, ਬੇਬਿਆਂ ਹੁੰਦੀਆਂ ਸੀ, ਹੈਂ, ਉਹ ਕਿਹੜੀ ਕਰੀਮ ਲਾਉਂਦੀਆਂ ਹੁੰਦੀਆਂ ਸੀ, ਕਿਹੜਾ ਫੇਸ ਵਾਸ਼ ਲਾਉਂਦੀਆਂ ਹੁੰਦੀਆਂ, ਕੀ ਲਾਉਂਦੀਆਂ ਹੁੰਦੇ, ਹੈਂ।
ਦਾਦੀਆਂ ਹੁੰਦੀਆਂ ਸੀ। ਹਾਂ, ਕੱਪੜੇ ਧੋਣ ਵਾਲੇ ਸਾਬਣ ਨਾਲ
ਇੱਕ ਉਹਨਾਂ ਨੇ ਰਾਤ ਨੂੰ ਦੇਸੀ ਘਿਓ ਦਾ ਭੋਰਾ ਲੈਣਾ, ਮੂੰਹ 'ਤੇ ਲਾ ਲੈਣਾ, ਨਾ ਫਿਣਸੀ ਰਹਿੰਦੀ ਆ, ਨਾ ਕਾਲਾਪਨ ਰਹਿੰਦਾ, ਕੁਛ ਰਹਿੰਦਾ। ਇਹ ਤਜਰਬਾ ਮੈਂ ਵੀ ਕਰਕੇ ਦੇਖਿਆ, ਕਦੇ ਜ਼ੁਕਾਮ ਨਹੀਂ ਰਹਿੰਦਾ।
ਇਹ ਲਾਉਂਦੇ ਆ ਦੇਸੀ ਘਿਓ, ਇਹ ਦੇਸੀ ਘਿਓ ਲਾਉਂਦੇ ਆ ਫੇਸ ਤੇ। ਉਹ ਪਤਾ ਹੈ ਉਹ ਤੁਸੀਂ ਦਾਦੀਆਂ ਨਾਨੀਆਂ ਦੀ ਖੁਰਾਕ,
ਇੱਕ ਤਾਂ ਜਿਹੜੀ ਆ ਚਮੜੀ ਆ ਆਪਣੀ, ਇਹ ਕੂਲੀ ਰਹਿੰਦੀ ਆ। ਜਿਹੜੇ ਆਪਾਂ ਕਹਿੰਦੇ ਕੜਾਕੇ ਪੈਂਦੇ ਨੇ ਮੂੰਹ ਦੇ, ਆਹ ਪੈਂਦਾ ਜੀ, ਇਹ ਜਿਵੇਂ ਵੀ ਆਮ ਆਪਣੇ ਮਸਲ ਹੁੰਦੇ ਨੇ, ਇੱਕ ਤਾਂ ਮਸਲਾਂ ਨੂੰ ਜਾਨ ਮਿਲ ਗਈ, ਇੱਕ ਜਿਹੜੀ ਉਹਨੇ ਗੰਦਗੀ ਚੱਕਤੀ ਵਿੱਚੋਂ, ਇੱਕ ਜਿਵੇਂ ਆਪਾਂ ਨੂੰ ਤਾਕਤ ਦਿੰਦਾ, ਇੱਕ ਚਿਹਰੇ ਨੂੰ ਤਾਕਤ ਦੇਤੀ।
ਉਹ ਮੇਰੇ ਪੈਂਦੇ ਨੇ ਮੂੰਹ ਦੇ ਕੜਾਕੇ, ਮਸਲ ਕਮਜ਼ੋਰ, ਮਸਲ ਕਮਜ਼ੋਰ। ਸੁਣ ਲਓ ਭੈਣੇ, ਸੁਣ ਲਓ ਭੈਣੇ, ਆਪਣੀ ਸਕਿਨ ਦਾ ਧਿਆਨ ਕਿੱਦਾਂ ਰੱਖਣਾ ਤੁਸੀਂ ਆਪਣੇ ਭਰਾ ਤੋਂ ਸੁਣੋ।
ਹੈਂ।
ਇਹ ਮੈਨੂੰ ਬਹੁਤ ਗਿਆਨ ਵਾਲਾ ਆ।
ਇਹ ਕਦੇ
ਮੇਰਾ ਪੋਣਾ ਡਿੱਗੂ, ਮੈਂ ਕੁੰਡੀ ਲਾਉਣੀ ਭੁੱਲ ਗਈ, ਮੇਰਾ ਪੋਣਾ ਡਿੱਗ ਜਾਣਾ। ਆਈ ਮੈਂ ਆਈ।
ਜਿਹੜਾ ਆਪਾਂ ਕਹਿੰਦੇ ਆ ਵੀ ਸਿਆਲਾਂ 'ਚ ਸੁੜ ਸੁੜ ਰਹਿੰਦੀ ਆ ਤੇ ਰੁੱਕੇ ਮਾਰਦੇ ਰਹਿੰਦੇ ਆ, ਉਹ ਨਹੀਂ ਤੀ ਕਦੇ ਹੋਇਆ। ਇੱਕ ਸਾਲ ਮੈਨੂੰ ਬਹੁਤ ਹੋ ਗਿਆ, ਫਿਰ ਮੈਂ ਹਰ ਰੋਜ਼ ਦੇਸੀ ਘਿਓ ਲਾਉਣਾ, ਕਦੇ ਜ਼ੁਕਾਮ ਨਹੀਂ ਹੋਇਆ।
ਨਹੀਂ ਉਹਦੇ ਨਾਲ ਫਰਕ ਤਾਂ ਰਹਿੰਦਾ ਹਨਾ, ਫਰਕ ਰਹਿੰਦਾ,
ਉਹਨਾਂ ਫਰਕ ਰਹਿੰਦਾ ਵੀ ਆਪਣਾ ਵੀ ਚਿਹਰੇ ਦੀ ਚਮਕ ਏ ਵੱਖਰੀ ਹੋ ਜਾਂਦੀ ਆ।
ਚਮਕ ਸੱਚੀ ਨਾ ਵੱਖਰੀ ਹੋ ਜਾਂਦੀ।
ਇਹ ਕਹਿੰਦੀ ਮੇਰੇ ਅੱਖਾਂ 'ਚ ਪੈਂਦਾ, ਮੈਂ ਕਿਹਾ ਚੱਲ।
ਮੈਨੂੰ ਹੁੰਦਾ ਜੇ ਮੈਂ ਜਿਵੇਂ ਹੁਣ ਵੈਸਲੀਨ ਵੀ ਲਾਈ ਹੋਈ ਆ ਨਾ, ਵੀ ਥੋੜੀ ਥੋੜੀ ਹਲਕੀ ਹਲਕੀ ਲਾਈ ਆ, ਮੇਰੇ ਤਾਂ ਅੱਖਾਂ 'ਚ ਪਤਾ ਨਹੀਂ ਦਿੰਦੀ ਆਈ ਜੀ ਹੋ ਜਾਂਦੀ ਆ ਫਿਰ
ਉਹ ਕਹਿੰਦੇ ਵੀ ਨੈੱਟ ਦਾ ਜ਼ਮਾਨਾ ਆ ਗਿਆ, ਵੀ ਨਾਲ ਬੰਦੇ ਵੀ ਨੈੱਟ ਵਾਲੇ ਹੀ ਹੋ ਗਏ, ਵੀ ਆਪਾਂ ਵਧੀਆ ਹੋ ਗਏ, ਜਿਵੇਂ ਕਹਿੰਦੇ ਪਾਪੂਲਰ ਹੋ ਗਏ।
ਨੈਟ। ਓਹੋ, ਪਾਪੂਲਰ ਨਹੀਂ ਹੁੰਦਾ, ਕੁਛ ਹੋਰ ਹੁੰਦਾ। ਪਤਾ ਗੱਲ ਕੀ, ਡਿਜੀਟਲ ਹੁੰਦਾ, ਡਿਜੀਟਲ ਹੁੰਦਾ ਵੀ ਆਪਾਂ ਅਪਡੇਟ ਹੋ ਗਏ।
ਪਾਪੂਲਰ।
ਪਤਾ ਜੇ ਇਹ ਕਹਿੰਦੇ ਨੇ ਵੀ ਦਾਦੀਆਂ ਨਾਨੀਆਂ ਘਿਓ ਲਾਉਂਦੀਆਂ ਸੀ, ਉਹਨਾਂ ਦੀ ਖੁਰਾਕ, ਉਹਨਾਂ ਨੇ ਖਾਣਾ ਵੀ ਘਿਓ ਸੀ। ਹੁਣ ਜੇ ਮੇਰੇ ਵਰਗੀ ਘਿਓ ਪਾ ਕੇ ਦਾਲ ਦੇ ਵਿੱਚ ਖਾ ਲੂਗੀ, ਮੇਰਾ ਤਾਂ ਬੀਪੀ ਹੋ ਜਾਊ।
ਇਹ ਤਾਂ ਚੱਕਰ ਘੁੰਮਦੇ ਨੇ।
ਫਿਰ ਨਾਲੇ ਇਹਦੇ ਤੇ ਗੁੱਸਾ ਲੈ ਜਾਣਾ, ਚੱਕਰ ਆਉਣ ਲੱਗ ਜਾਂਦੇ ਨੇ ਮੈਨੂੰ ਦੇਸੀ ਘਿਓ ਖਾ ਕੇ, ਹੈਂ, ਖਾ ਨਹੀਂ ਹੁੰਦਾ। ਹੁਣ ਪੰਜੀਰੀ ਮੈਂ ਆਪਦੇ ਹੱਥ ਨਾਲ ਰਲਾਈ ਆ, ਲੈ ਮੈਂ ਇੰਨੀ ਕੁ ਵੀ ਖਾ ਲਵਾਂ ਨਾ। ਤੁਸੀਂ ਮੈਨੂੰ ਪੰਜੀਰੀ ਖਾਂਦੇ ਦੇਖਿਆ? ਮੈਂ ਖਾਧੀ ਨਹੀਂ। ਇੱਕ ਦਿਨ ਮੈਨੂੰ ਦੇ ਵੀ ਦਿੱਤੀ ਮੁੰਡੇ ਨੇ ਮੇਰਾ, ਉੱਦਾਂ ਐ ਸਿਰ ਜਿਹਾ ਘੁੰਮਣ ਲੱਗ ਗਿਆ। ਮੈਂ ਉਹਨਾਂ ਨੂੰ ਕਿਹਾ ਮੈਨੂੰ ਨਾ ਦਿਓ, ਮੈਨੂੰ ਨਾ ਦਿਓ। ਜੇ ਮੈਂ ਖਾਣੀ ਵੀ ਨਾ ਇੱਕ ਨਿੱਕੀ ਜਿਹੀ ਇੰਨਾ ਕੁ ਪੀਸ ਚੱਕ ਕੇ ਟੁਕੜਾ ਖਾ ਲੂੰ, ਮੈਂ ਖਾਂਦੀ ਨਹੀਂ ਹੈਗੀ। ਤੇ ਮੈਂ ਤਾਂ ਖਾਧੇ ਕਿੰਨਾ ਗਜਰੇਲਾ ਬਣਾ ਲਿਆ, ਕਿੰਨਾ ਖੋਆ ਬਣਾ ਲਿਆ ਆਪਾਂ ਨੇ, ਹਨਾ, ਪੰਜੀਰੀ ਰਲਾ ਲਈ। ਮੈਂ ਨਹੀਂ ਖਾ ਸਕਦੀ ਗੀ। ਉਹਨਾਂ ਨੇ ਹੁਣ ਆਪਣੇ ਦਾਦੀਆਂ ਨਾਨੀਆਂ ਦੀਆਂ ਖੁਰਾਕਾਂ ਸੀਗੀਆਂ, ਉਹ ਖਾ ਸਕਦੇ ਹੁੰਦੇ ਸੀ। ਮੇਰੇ ਤੋਂ ਪੰਜੀਰੀ ਤਾਂ ਜਮਾ ਹੀ ਨਹੀਂ ਖਾਧੀ ਜਾਂਦੀ।
ਉਹ ਫਿਰ ਉਹਨਾਂ ਨੇ ਕੰਮ ਵੀ ਕਰਨਾ, ਚੱਕੀਆਂ ਵੀ ਗੇੜਨੀਆਂ,
ਹਾਂ, ਮੈਂ ਜਿੱਦਣ ਦੀ ਪੰਜੀਰੀ ਬਣੀ ਆ, ਲੈ ਵੱਧ ਤੋਂ ਵੱਧ 3 ਜਾਂ 4 ਚਮਚੇ ਖਾਧੇ ਹੋਣੇ।
ਨਰਮੇ ਕਪਾਹਾਂ ਵੀ ਚੁਗਣੀਆਂ, ਫੇਰ ਕਣਕਾਂ ਦੇ ਵਿੱਚ ਛੋਲੇ ਬੀਜੇ ਹੁੰਦੇ ਸੀ, ਕਣਕ ਦੇ ਵਿੱਚੋਂ ਛੋਲੇ ਲਹਿਦਾ ਕਰਨੇ।
ਹਾਂ, ਉਹੋ ਜਿਹੀਆਂ ਖੁਰਾਕਾਂ ਹੁੰਦੀਆਂ ਸੀ।
ਹੁਣ ਤਾਂ ਕੰਮੇ ਨਹੀਂ ਕੋਈ, ਰੋਟੀ ਖਾ ਲਈ, ਭਾਂਡੇ ਧੋ ਲਏ, ਉੱਥੇ
ਮੈਂ ਕਿਹਾ ਹੈ ਨਹੀਂ ਕੰਮ, ਤੁਹਾਡੇ ਲਈ ਹੀ ਹੈਗਾ ਕੰਮ ਆ, ਪੁੱਛ ਕੇ ਦੇਖੋ ਕਿੰਨਾ ਕੰਮ ਆ ਹੈ ਸਾਰੀ ਦਿਹਾੜੀ।
ਬਸ ਅੱਗੇ।